ਹਾਂਜੀ, ਸਤਿ ਸ੍ਰੀ ਅਕਾਲ ਜੀ। ਕੀ ਹਾਲ ਚਾਲ ਆ ਸਾਰਿਆਂ ਦੇ? ਠੀਕ ਠਾਕ ਹੋ ਜੀ? ਜੀ ਅੱਜ ਇੱਕ ਤੁਹਾਨੂੰ ਸਾਰਿਆਂ ਨੂੰ, ਜਿੰਨੇ ਵੀ ਆਪਣੇ ਮੇਰੇ ਵੀਰ ਫੇਸਬੁੱਕ ਚਲਾਉਂਦੇ, ਇੰਸਟਾਗ੍ਰਾਮ ਚਲਾਉਂਦੇ ਆ, WhatsApp ਚਲਾਉਂਦੇ, ਕੋਈ ਵੀ ਚਲਾਉਂਦੇ ਆ ਬਈ, ਫੇਸਬੁੱਕ ਤੇ ਹਨਾ ਮੇਰੇ ਨਾਂ ਦੀ ID ਕੋਈ ਬੰਦਾ ਹੋਰ ਬਣਾ ਕੇ, ਆਪਣੀਆਂ ਮੇਰੇ ਫੋਟੋਆਂ ਪਾ ਕੇ ਹਨਾ ਕੋਈ ਬੰਦਾ ਪੈਸੇ ਮੰਗਾਉਂਦਾ। ਮੇਰੇ ਨਾਲ ਨਹੀਂ ਹੋਇਆ, ਮੇਰੇ ਨਾਲ ਹੁਣ ਹੋਈ ਜਾਂਦਾ ਵਾ ਮੇਰੇ ਨਾਲ, ਇਹ ਮੇਰੇ ਨਾਲ ਹੋ ਰਿਹਾ ਹੁਣ। ਤੇ ਹੁਣ ਮੇਰੇ ਤਾਂ ਜਿਹੜੇ ਮੇਰੇ ਜਾਣਦੇ ਨੇ ਯਾਰ ਦੋਸਤ ਮੈਨੂੰ ਜਾਣਦੇ ਨੇ, ਠੀਕ ਆ, ਉਹ ਬੰਦਿਆਂ ਨੇ ਤਾਂ ਦੋ ਤਿੰਨ ਜਣਿਆਂ ਨੇ ਪੈਸੇ ਭੇਜਤੇ ਆ ਉਹਨੂੰ। ਅਗਲਾ ਕਹਿੰਦਾ ਵੀ ਕਿਤੇ ਉਹੀ ਬੰਦਾ ਫਸਿਆ ਹੋਇਆ। ਜਿਹੜਾ ਬੰਦਾ ਜ਼ਿਆਦਾਤਰ ਇਹ ਉਹ ਬੰਦਿਆਂ ਨਾਲ ਹੁੰਦਾ ਜਿਹੜੇ ਬੰਦੇ ਬਾਹਰ ਨੇ, ਠੀਕ ਆ। ਇਹ ਵੀਰ ਕੋਈ ਵੀ ਮੇਰਾ ਵੀਰ ਆ, ਕੋਈ ਵੀ ਮੇਰੀ ਭੈਣ ਆ, ਹਨਾ, ਕੋਈ ਵੀ ਆ ਬੰਦਾ, ਉਹ ਬੰਦਾ ਆਪਣੀ ID ਜਾਂ ਤਾਂ ਪ੍ਰਾਈਵੇਟ ਕਰੋ, ਠੀਕ ਆ, ਤੇ ਜਾਂ ਕੋਈ ਇੱਦਾਂ ਦੀ ਕੋਈ ਫੇਕ ID ਬਣਦੀ ਆ, ਕਿਸੇ ਨੂੰ ਪੈਸੇ ਨਾ ਭੇਜੋ। ਉਹ ਬੰਦਾ ਕਹਿੰਦਾ ਵਾ ਵੀ ਮੈਂ ਫਸਿਆ ਹੋਇਆ, ਮੈਂ ਦਿੱਲੀ ਆ ਗਿਆ ਵਾਂ, ਵੀ ਮੈਨੂੰ ਪੈਸੇ ਦੀ ਲੋੜ ਆ, ਮੈਂ ਤੈਨੂੰ ਇੱਥੇ ਆ ਕੇ ਦੇ ਦਿੰਦਾ, ਘਰੇ ਆ ਕੇ, ਠੀਕ ਆ। ਇਹ ਮੇਰੇ ਨਾਲ ਹੁਣ ਹੋ ਰਿਹਾ ਵਾ, ਮੇਰੇ ਨਾਲ ਇਹ ਚੱਲ ਰਿਹਾ ਵਾ। ਮੈਂ ਤੁਹਾਡੇ ਸਾਰਿਆਂ ਨਾਲ ਸ਼ੇਅਰ ਕਰ ਰਿਹਾ ਕਿ ਕਿਸੇ ਨੂੰ ਕੋਈ ਵੀ ਪੈਸਾ ਨਾ ਭੇਜੋ, ਠੀਕ ਆ। ਮੈਂ ਕਹਿੰਦਾ ਵੀ ਅੱਜ ਮੇਰੇ ਨਾਲ ਹੋਇਆ ਵੀ ਕੱਲ੍ਹ ਨੂੰ ਕਿਸੇ ਹੋਰ ਨਾਲ ਨਾ ਹੋਵੇ। ਜਦੋਂ ਵੀ ਕਿਸੇ ਨਾਲ ਆਪਾਂ ਪੈਸੇ ਭੇਜਣੇ ਆ, ਠੀਕ ਆ, ਉਹ ਬੰਦੇ ਨਾਲ ਪਹਿਲਾਂ ਫੋਨ ਤੇ ਗੱਲ ਕਰੋ, ਠੀਕ ਆ। ਅੱਵਲ ਤਾਂ ਭੇਜਣ ਦੀ ਕਿਸੇ ਨੂੰ ਲੋੜ ਨਹੀਂ ਆ, ਠੀਕ ਆ। ਜੇ ਤੁਸੀਂ ਬੰਦੇ ਨਾਲ ਗੱਲ ਕਰਦੇ ਹੋ, ਠੀਕ ਆ, ਉਹ ਬੰਦਾ ਕਿੱਦਾਂ ਗਾਈਡ ਕਰਦਾ ਉਹ ਤੁਸੀਂ ਆਪਣੇ ਹਿਸਾਬ ਨਾਲ ਦੇਖਣਾ। ਪਰ ਵੈਸੇ ਕਿਸੇ ਨੂੰ ਇੱਦਾਂ ਕੋਈ ਵੀ ਜੇ ਕਿਸੇ ਦਾ ਕੋਈ ਫੋਟੋਆਂ ਲਾ ਕੇ ਕੋਈ ਮੈਸੇਜ ਕਰਦਾ ਵਾ, ਤੇ ਪਲੀਜ਼ ਕੋਈ ਵੀ ਬੰਦਾ, ਕੋਈ ਵੀ ਭੈਣ, ਕੋਈ ਵੀ ਘਰ ਦੇ ਕਿਸੇ ਦੇ ਕੋਈ ਵੀ ਫੈਮਿਲੀ ਮੈਂਬਰ ਜੋ ਵੀ ਆ, ਕੋਈ ਕਿਸੇ ਨੂੰ ਪੈਸੇ ਨਾ ਭੇਜੋ। ਇੱਦਾਂ ਬਹੁਤ ਫੇਕ ਚੱਲ ਰਿਹਾ ਵਾ, ਠੀਕ ਆ। ਅੱਜ ਮੇਰੇ ਨਾਲ ਹੋਇਆ ਤੇ ਮੇਰੀ ਆਹ ਦੇਖ ਲਓ ID, ਠੀਕ ਆ, ਤੁਹਾਨੂੰ ਮੈਂ ਬੈਕ ਕੈਮਰਾ ਕਰਕੇ ਦਿਖਾ ਦਿੰਦਾ। ਬਾਕੀ ਮੇਰੀ ID ਆ, ਠੀਕ ਆ। ਇਹ ID ਨਵੀਂ ਬਣਾਈ ਕਿਸੇ ਨੇ, ਠੀਕ ਆ। ਆਹ ਮੇਰੀ ID ਆ ਤੇ ਇਹ ID ਨਵੀਂ ਬਣਾਈ ਆ ਤੇ ਇਹ ID ਦੇ ਉੱਤੇ ਹੁਣ ਕੋਈ ਬੰਦਾ ਪੈਸੇ ਮੰਗਾ ਰਿਹਾ, ਠੀਕ ਆ। ਤੇ ਮੈਂ 2-3 ਦਿਨ ਪਹਿਲਾਂ ਮੈਂ ਸਟੋਰੀ ਵੀ ਲਾਈ ਸੀ ਇਹ ਵੀ ਯਾਰ ਇੱਦਾਂ ਕਰਕੇ ਕੋਈ ਬੰਦਾ ਪੈਸੇ ਮੰਗ ਰਿਹਾ ਵਾ, ਵੀ ਤੁਸੀਂ ਕਿਸੇ ਨੂੰ ਪੈਸੇ ਨਾ ਭੇਜਿਓ। ਮੈਂ ਉੱਪਰ ਲਿਖਿਆ ਵੀ ਹੋਇਆ ਸਾਰਾ ਕੁਝ ਹੈ ਨਾ ਵੀ ਇਹ ਵਾਲੀ ID ਮੇਰੀ ਨਹੀਂ ਆ, ਪਰ ਫਿਰ ਵੀ ਇੱਕ ਦੋ ਜਣਿਆਂ ਨੇ ਭੇਜਤੇ ਆ ਵੀਰੇ। ਬੜਾ ਕੰਮ ਉੱਦਾਂ ਔਖਾ ਹੋ ਜਾਂਦਾ ਯਾਰ। ਕੋਈ ਵੀ ਬੰਦਾ ਕੋਈ ਵੀ ਪੈਸਾ ਨਾ ਭੇਜੋ ਕਿਸੇ ਨੂੰ ਵੀ, ਕਿਸੇ ਨਾਲ ਵੀ ਇਹ ਚੀਜ਼ ਹੋ ਸਕਦੀ ਆ, ਠੀਕ ਆ। ਤੇ ਬਾਕੀ ਸਾਰੇ ਜਣੇ ਧਿਆਨ ਰੱਖੋ, ਜਿਹੜੇ ਜਿਹੜੇ ਹੁਣ ਮੇਰੇ ਵੀਰ ਮੇਰੀ ID ਦੇਖਦੇ ਨੇ ਜਾਂ ਮੇਰੇ ਘਰ ਦੇ, ਮੇਰੀ ਫੈਮਿਲੀ ਜਾਂ ਕੋਈ ਵੀ ਮੇਰੇ ਯਾਰ ਦੋਸਤ ਨੇ ਹਨਾ, ਮੇਰੇ ਨਾਲ ਐਡ ਨੇ, ਉਹ ਉਸ ਬੰਦਿਆਂ ਨੂੰ ਹੀ ਐਡ ਕਰਦੇ ਨੇ ਜਿਹੜੇ ਤੁਹਾਡੇ ਐਡ ਹੁੰਦੇ ਨੇ ਵਿੱਚ ਤੁਹਾਡੀ ਫੇਸਬੁੱਕ ਤੇ ਜਾਂ ਇੰਸਟਾਗ੍ਰਾਮ ਦੇ ਉੱਤੇ, ਠੀਕ ਆ। ਤੁਹਾਨੂੰ ਨਾਲ ਕਾਲ ਤੇ ਗੱਲ ਨਹੀਂ ਕਰਨਗੇ ਉਹ, ਉਹ ਬੰਦੇ ਗੱਲ ਕਰਦੇ ਨੇ ਸਿਰਫ ਮੈਸੇਜ ਦੇ ਉੱਤੇ, ਮੈਸੇਜ ਦੇ ਉੱਤੇ ਗੱਲ ਕਰਦੇ ਨੇ। ਉਹਨਾਂ ਨੂੰ ਸਕੈਨਰ ਭੇਜ ਦਿੰਦੇ ਨੇ ਵੀ ਮੈਨੂੰ ਲੋੜ ਆ, ਜਾਂ ਮੈਂ ਤੈਨੂੰ ਆ ਕੇ ਇੱਥੇ ਦੇ ਦਿੰਦਾ ਵਾਂ, ਮੈਂ ਇੰਡੀਆ ਆ ਰਿਹਾ ਵਾਂ, ਜਾਂ ਮੈਨੂੰ ਪੁਲਿਸ ਵਾਲਿਆਂ ਨੇ ਲੈ ਗਏ ਫੜ ਕੇ, ਜਾਂ ਮੈਂ ਫਸ ਗਿਆ, ਕਿੱਦਾਂ ਵੀ ਹੈ ਨਾ, ਬਹੁਤ ਕੁਛ ਬੋਲਦੇ ਨੇ, ਯਾਨੀ ਕਿ ਬੰਦਾ ਟੈਨਸ਼ਨ 'ਚ ਪੈ ਜਾਂਦਾ ਕਿ ਪਲੀਜ਼ ਇੱਦਾਂ ਦੇ ਕੰਮ ਨਾ ਕਰੋ, ਠੀਕ ਆ। ਤੇ ਇਹ ਕੰਮਾਂ ਤੋਂ ਬਚਾਅ ਰੱਖੋ ਆਪਣਾ ਵੀ, ਤੇ ਜਿਹੜੇ ਬੰਦੇ ਜ਼ਿਆਦਾਤਰ ਉਹ ਬੰਦਿਆਂ ਨਾਲ ਹੁੰਦੇ ਜਿਹੜੇ ਬੰਦੇ ਬਾਹਰ ਗਏ ਨੇ, ਠੀਕ ਆ। ਤੇ ਆਪਣਾ ਬਚਾਅ ਰੱਖੋ, ਕਿਸੇ ਵੀ ਨੂੰ ਵੀ ਕੋਈ ਵੀ ਪੈਸਾ ਭੇਜਣ ਦੀ ਜ਼ਰੂਰਤ ਨਹੀਂ ਆ, ਠੀਕ ਆ। ਪਹਿਲਾਂ ਉਹ ਬੰਦੇ ਨਾਲ ਪੂਰਾ ਕਨਫਰਮ ਕਰੋ ਵੀ ਬੰਦਾ ਕਿਹੜਾ ਗੱਲ ਕਰ ਰਿਹਾ, ਕਿਹੜਾ ਨਹੀਂ, ਠੀਕ ਆ। ਫਿਰ ਪੈਸਿਆਂ ਦੀ ਬਾਅਦ 'ਚੋਂ ਗੱਲ ਕਰੋ, ਵੈਸੇ ਤਾਂ ਲੋੜ ਨਹੀਂ ਆ ਕਿਸੇ ਨੂੰ ਭੇਜਣ ਦੀ ਇੱਦਾਂ, ਠੀਕ ਆ। ਤੇ ਮੇਰੇ ਨਾਲ ਇੱਦਾਂ ਹੋ ਰਿਹਾ ਅੱਜ ਵੀ ਮੈਂ ਵੀਡੀਓ ਤਾਂ ਬਣਾਈ ਆ ਕਿ ਤੁਹਾਡੇ ਨਾਲ ਵੀ ਅੱਗੇ ਤੋਂ ਇੱਦਾਂ ਨਾ ਹੋਵੇ, ਠੀਕ ਆ। ਤੇ ਧਿਆਨ ਰੱਖੋ ਸਾਰੇ ਜਾਣੇ, ਠੀਕ ਆ। ਜਦੋਂ ਵੀ ਕਿਸੇ ਦੀ ਕੋਈ ਵੀ ਆਈਡੀ ਬਣਦੀ ਆ ਤਾਂ ਪੈਸੇ ਭੇਜਣ ਦੀ ਕਿਸੇ ਨੂੰ ਜ਼ਰੂਰਤ ਨਹੀਂ ਆ, ਮੈਂ ਦੁਬਾਰਾ ਦੁਬਾਰਾ ਕਹਿ ਰਿਹਾ, ਠੀਕ ਹੈ ਜੀ। ਤੇ ਪੈਸਿਆਂ ਵਾਲਾ ਕੰਮ ਤਾਂ ਪਹਿਲੀ ਗੱਲ ਔਨਲਾਈਨ ਕਿਸੇ ਨੂੰ ਕਰਨਾ ਨਹੀਂ ਚਾਹੀਦਾ ਹੈਗਾ, ਠੀਕ ਆ। ਹੁਣ ਬੰਦੇ ਕਈ ਮੇਰੇ ਯਾਰ ਦੋਸਤ ਨੇ ਇੱਦਾਂ ਦੇ ਨੇ, ਉਹ ਬੰਦਿਆਂ ਨੇ ਭੇਜ ਦਿੱਤੇ ਆ ਪੈਸੇ, ਹੁਣ ਮੈਨੂੰ ਕਾਲ ਕਰ ਰਹੇ ਨੇ, ਜਦ ਮੇਰੇ ਕੋਲੇ ਬੱਬੇ ਆਏ ਨਹੀਂ, ਮੈਂ ਕਿੱਦਾਂ ਕਹਿ ਦਾਂ, ਠੀਕ ਹੈ, ਜਾਂ ਮੈਂ ਕਿਤੇ ਪਾਸੇ ਫਸਿਆ ਨਹੀਂ ਆ, ਠੀਕ ਆ। ਬਾਕੀ ਕੋਈ ਗੱਲ ਨਹੀਂ ਆ, ਤੁਸੀਂ ਸਾਰੇ ਜਾਣੇ ਕੇਅਰ ਰੱਖੋ, ਆਪਣਾ ਧਿਆਨ ਰੱਖੋ ਵੀ ਇਹ ਚੀਜ਼ਾਂ ਨੂੰ, ਵੀ ਇਹ ਚੀਜ਼ਾਂ ਨਾ ਹੋਣ, ਠੀਕ ਆ। ਜਿਹੜੇ ਵੀ ਬੰਦੇ ਕਰ ਰਹੇ ਨੇ ਉਹ ਬੰਦੇ ਵਾਸਤੇ ਬਹੁਤ ਗਲਤ ਗੱਲ ਆ। ਤੇ ਪੈਸਾ ਭੇਜਣ ਦੀ ਕਿਸੇ ਨੂੰ ਕੋਈ ਜ਼ਰੂਰਤ ਨਹੀਂ ਆ। ਜੇ ਕਿਸੇ ਨੂੰ ਭੇਜਣਾ ਤਾਂ ਤੁਸੀਂ ਆਪਣਾ ਕਲੀਅਰ ਕਰੋ, ਠੀਕ ਆ, ਵੀ ਬੰਦਾ ਉਹੀ ਸੱਚ ਬੋਲ ਰਿਹਾ ਜਾਂ ਕੀ ਗੱਲਬਾਤ ਆ, ਠੀਕ ਆ। ਤੇ ਫਿਰ ਬੰਦੇ ਨਾਲ ਇੱਦਾਂ ਦੀ ਕੋਈ ਗੱਲਬਾਤ ਕਰੋ ਅੱਗੇ, ਬਾਈ ਦਾ ਵੇ ਇੱਦਾਂ ਦੀ ਕੋਈ ਚੀਜ਼ ਕਰਨ ਦੀ ਲੋੜ ਨਹੀਂ ਆ, ਠੀਕ ਆ। ਬੜਾ ਗਲਤ ਚੱਲ ਰਿਹਾ। ਮੇਰੀ ਫੇਸਬੁੱਕ ਆਈਡੀ ਆ, ਕਿਸੇ ਨੇ ਗਲਤ ਬਣਾਈ ਆ, ਠੀਕ ਆ। ਮੈਂ 2-3 ਦਿਨ ਪਹਿਲਾਂ ਸਟੋਰੀ ਵੀ ਪਾਈ ਸੀਗੀ, ਮੈਂ ਸਟੇਟਸ ਵੀ ਲਾ ਰਿਹਾ ਵੀ ਕੋਈ ਬੰਦਾ ਮੇਰਾ ਵੀ ਕੋਈ ਰਿਸ਼ਤੇਦਾਰ, ਕੋਈ ਮੇਰਾ ਭਰਾ, ਮਿੱਤਰ, ਯਾਰ ਦੋਸਤ, ਭੈਣ ਭਰਾ, ਵੀ ਕੋਈ ਵੀ ਪੈਸਾ ਨਾ ਭੇਜੋ, ਠੀਕ ਆ। ਤੇ ਹੁਣ ਜਿਹੜੇ ਭੇਜ ਚੁੱਕੇ ਨੇ ਉਹ ਤਾਂ ਹੁਣ ਚਲੋ ਖੈਰ ਹੁਣ ਹੋਇਆ ਹੀ ਕੰਮ ਇੱਦਾਂ ਦਾ, ਉਹਨਾਂ ਦਾ ਦੇਖਾਂਗੇ, ਬਾਕੀ ਬਾਅਦ ਦੀਆਂ ਗੱਲਾਂ ਨੇ। ਤੇ ਇਹ ਗੱਲਾਂ ਜਾਣੀ ਕਿ ਵੀ ਇਹ ਚੀਜ਼ਾਂ ਦਾ ਧਿਆਨ ਰੱਖੋ, ਬੜਾ ਇਹ ਚੀਜ਼ ਜਾਣੀ ਕਿ ਚੱਲ ਰਿਹਾ ਵਾ, ਬੜਾ ਧੋਖਾਧੜੀ ਹੋ ਰਿਹਾ ਵਾ। ਫੇਕ ਆਈਡੀਆਂ ਬਣ ਰਹੀਆਂ ਨੇ, ਫੇਕ ਆਈਡੀ ਦੇ ਉੱਤੇ ਬੰਦਾ ਆਪਦੀ ਫੋਟੋ ਲਾ ਦਿੰਦਾ, ਉਸੇ ਬੰਦੇ ਦੀ ਨਾਮ ਲਿਖ ਦਿੰਦਾ, ਬੰਦੇ ਨੂੰ ਘਰਦਿਆਂ ਨੂੰ ਇੱਦਾਂ ਹੋ ਜਾਂਦਾ ਵੀ ਹਾਂ ਬੰਦਾ ਉਹੀ ਪੈਸੇ ਮੰਗ ਰਿਹਾ, ਠੀਕ ਹੈ ਜੀ। ਤੇ ਬਾਕੀ ਵੱਧ ਤੋਂ ਵੱਧ ਮੇਰੀ ਵੀਡੀਓ ਸ਼ੇਅਰ ਕਰ ਦਿਓ ਕਿ ਜ਼ਿਆਦਾਤਰ ਬੰਦਿਆਂ ਨੂੰ ਇਹ ਚੀਜ਼ਾਂ ਕਨਫਰਮ ਹੋ ਜਾਣ। ਕਈ ਬੰਦੇ ਹੁਣ ਇੱਦਾਂ ਹੀ ਪੈਸੇ ਭੇਜ ਦਿੰਦੇ ਆ। ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰੋ, ਠੀਕ ਆ। ਤੇ ਲਾਈਕ ਤਾਂ ਚਲੋ ਖੈਰ ਉਹ ਬਾਅਦ ਦੀਆਂ ਗੱਲਾਂ ਨੇ, ਨਾ ਹੀ ਕਰੋ ਤਾਂ ਕੋਈ ਵੱਡੀ ਗੱਲ ਨਹੀਂ ਆ। ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਜ਼ਰੂਰ ਕਰ ਦਿਓ ਇਸ ਚੀਜ਼ ਨੂੰ ਕਿ ਪਤਾ ਲੱਗ ਸਕੇ। ਓਕੇ ਜੀ, ਸਤਿ ਸ਼੍ਰੀ ਅਕਾਲ।